ਦੋਸਤੋ, ਇਹ ਨੇ ਖੰਡਾਲਾ ਗੁਫਾ, ਯਾਨੀ ਕਿ ਪੁਰਾਣੀਆਂ ਗੁਫਾਵਾਂ। ਇਹਨਾਂ 'ਚ ਕੌਣ ਰਹਿੰਦਾ ਸੀ, ਕੀ ਗੱਲਬਾਤ ਹੈ, ਸਾਰੀ ਦੱਸਾਂਗੇ ਤੁਹਾਨੂੰ। ਗੁਫਾਵਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਉੜੀਸਾ 'ਚ ਪੈਂਦੀਆਂ ਨੇ, ਇਹ ਪਹਾੜੀ ਦੇ ਉੱਪਰ ਟੀਸੀ ਤੇ। ਦੋਸਤੋ, ਗੁਫਾਵਾਂ ਦੇਖ ਰਹੇ ਹੋ ਤੁਸੀਂ, ਪੁਰਾਤਨ ਹਜ਼ਾਰਾਂ ਸਾਲ ਪੁਰਾਣੀਆਂ ਪੱਥਰ ਵੱਢ ਕੇ ਗੁਫਾਵਾਂ, ਜਿਨ੍ਹਾਂ 'ਚ ਲੋਕ ਰਹਿੰਦੇ ਸੀ। ਇਹਨਾਂ 'ਚ ਹੁਣ ਬੋਧੀ ਰਹਿੰਦੇ ਸੀ, ਰਿਸ਼ੀ ਰਹਿੰਦੇ ਸੀ, ਕੌਣ ਰਹਿੰਦੇ ਸੀ ਇਹ ਵੀ ਤੁਹਾਨੂੰ ਦੱਸਾਂਗੇ। ਪਰ ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਇਸ ਵਕਤ ਖੋਜ ਖਬਰ ਦੇ ਉੱਤੇ ਦੇਖ ਰਹੇ ਹੋ ਤੁਸੀਂ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਹਾੜ ਹੈ ਬਹੁਤ ਉੱਚਾ, ਕਾਲਾ ਪਹਾੜ ਕਹਿ ਸਕਦੇ ਹਾਂ, ਕੱਟ ਕੇ ਬਣਾਈਆਂ ਹੋਈਆਂ ਨੇ, ਕੱਟ ਕੇ ਬਣਾਈਆਂ ਹੋਈਆਂ ਗੁਫਾਵਾਂ ਨੇ ਇਹ, ਬਹੁਤ ਜ਼ਿਆਦਾ ਗੁਫਾਵਾਂ ਨੇ। ਦੇਖ ਸਕਦੇ ਹੋ ਤਸਵੀਰਾਂ, ਲੱਖਾਂ ਲੋਕ ਇੱਥੇ ਦੇਖਣ ਆਉਂਦੇ ਨੇ। ਵੀਡੀਓ ਸ਼ੇਅਰ ਕਰੀ ਜਾਇਓ। ਤੁਸੀਂ ਵੇਖਦੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ ਪਾਣੀ ਖੜਿਆ ਹੋਇਆ, ਸ਼ਾਇਦ ਅੰਦਰ ਪੈਰ ਧੋ ਕੇ ਅੰਦਰ ਵੜਨ ਦਾ ਜੋ ਸਾਡੇ ਹੁੰਦਾ ਅੱਜ ਵੀ ਸਿਸਟਮ ਹੈਗਾ ਅੱਜ ਆਦੇ ਵੀ ਪੈਰ ਧੋ ਕੇ, ਹੱਥ ਧੋ ਕੇ ਅੰਦਰ ਜਾਇਆ ਜਾਵੇ, ਸਫਾਈ ਰੱਖੀ ਜਾਵੇ। ਇਹ ਗੁਫਾ ਇਸ ਹਿਸਾਬ ਦੇ ਨਾਲ ਬਣੀ ਹੋਈ ਹੈ। ਇਹ ਇਕੱਲੀ ਗੁਫਾ ਦੇ ਅੰਦਰ ਆਇਆ ਇਹ, ਇਹ ਵੱਖਰੀ ਗੁਫਾ ਇਹ। ਆਹ ਦੇਖੋ ਇਹਦੇ ਹੇਠਾਂ ਜਿਵੇਂ ਚਰਨ ਕੁੰਡ ਬਣਿਆ ਹੁੰਦਾ ਹੱਥ ਪੈਰ ਧੋਣ ਨੂੰ, ਇਸ ਤਰ੍ਹਾਂ ਬਣਿਆ ਹੋਇਆ ਇਹ ਗੁਫਾ। ਗੁਫਾ ਵੀ ਵੱਖਰੀ ਹੈ ਇਹ। ਆਹ ਦੇਖੋ, ਦੇਖ ਸਕਦੇ ਹੋ ਤਸਵੀਰਾਂ। ਦੇਖੋ ਪਾਣੀ ਪਤਾ ਨਹੀਂ ਕਿੱਦਾਂ ਕਿੱਦਾਂ ਖੜਾ ਹੈ, ਕਿਵੇਂ ਇੱਥੇ ਤਾਂ ਪਾਣੀ ਆਉਣ ਦਾ ਮਤਲਬ ਹੀ ਨਹੀਂ। ਪਰ ਪੁਰਾਤਨ ਗੁਫਾਵਾਂ ਬਣਾਈਆਂ ਹੋਈਆਂ ਨੇ ਇਹ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੁਰਾਤਨ ਗੁਫਾਵਾਂ ਬਣੀਆਂ ਹੋਈਆਂ ਨੇ। ਤੇ ਆਹ ਸਾਹਮਣੇ ਬਣੀ ਹੋਈ ਹੈ ਜੀ ਉੱਪਰ, ਬਹੁਤ ਦੁਨੀਆ ਦੇਖਣ ਆਉਂਦੀ ਹੈ। ਹੈਂ ਦੇਖੋ ਕਿੱਥੇ ਰਹਿੰਦੇ ਸੀਗੇ। ਇਸੇ ਤਰ੍ਹਾਂ ਦਰਜਨਾਂ ਗੁਫਾਵਾਂ ਇੱਥੇ ਬਣੀਆਂ ਹੋਈਆਂ ਨੇ। ਬਹੁਤ ਦੂਰੋਂ ਦੂਰੋਂ ਦੁਨੀਆ ਦੇਖਣ ਆਈ ਹੈ।
ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਦੇ ਜਗ੍ਹਾ ਅਸੀਂ ਖੜ੍ਹੇ ਹਾਂ। ਇਹ ਰਿਪੋਰਟਿੰਗ ਤੁਹਾਨੂੰ ਗੁਲਜ਼ਾਰ ਸਿੰਘ ਜੀ ਧਾਲੀਵਾਲ ਉਹ ਕਰ ਰਹੇ ਆ ਰਿਪੋਰਟਿੰਗ, ਤੇ ਅਸੀਂ ਜਿਹੜੀ ਭੁਵਨੇਸ਼ਵਰ ਦੇ ਬੱਸ ਸਟੈਂਡ ਤੋਂ, ਰੇਲਵੇ ਸਟੇਸ਼ਨ ਤੋਂ ਸਾਢੇ ਨੌ ਕਿਲੋਮੀਟਰ ਦੂਰ ਖੜ੍ਹੇ ਹਾਂ। ਹਜ਼ਾਰਾਂ ਸਾਲ ਪੁਰਾਣੀਆਂ ਇਹ ਗੁਫਾਵਾਂ ਨੇ।
ਅੰਦਰ ਪਤਾ ਨਹੀਂ ਕਿਹੜੇ ਕਿਹੜੇ ਰਿਸ਼ੀ ਮੁਨੀ ਰਹਿ ਕੇ ਚਲੇ ਗਏ ਇੱਥੇ। ਆਹ ਦੇਖੋ, ਆਹ ਪਹਾੜ ਕੱਟ ਕੇ ਬਣੀਆਂ ਹੋਈਆਂ ਨੇ ਤੇ ਮੁਰੰਮਤ ਵੀ ਵੇਲੇ ਵੇਲੇ ਸਫਾਈ ਮਾੜੀ ਮੋਟੀ ਹੁੰਦੀ ਰਹਿੰਦੀ ਹੈ, ਹੱਥ ਪੱਲਾ ਬੁਰਸ਼ ਵਗੈਰਾ ਕਹਿ ਦਿਓ ਜਿਵੇਂ ਵੱਜਦਾ ਰਹਿੰਦਾ। ਪਰ ਆਹ ਦੇਖੋ ਤਸਵੀਰਾਂ ਦੇਖੋ, ਇਹਨਾਂ ਦੇ ਅੰਦਰ ਰਹਿੰਦੇ ਸੀਗੇ। ਆਹ ਬੰਦਾ ਵੀ ਬਣਾਇਆ ਹੋਇਆ, ਉੱਪਰੋਂ ਗਲ ਥੋੜ੍ਹਾ ਜਿਹਾ ਉੱਪਰੋਂ ਕੱਟਿਆ ਕੱਟਿਆ ਗਿਆ। ਆਹ ਦੇਖੋ ਬੰਦੇ ਦਾ ਰੂਪ ਦਿੱਤਾ ਗਿਆ ਇਹ।
ਬਹੁਤ ਦੁਨੀਆ ਦੇਖਣ ਆਉਂਦੀ, ਉਹਦੇ ਉੱਪਰ ਵੀ ਬਣੀਆਂ ਹੋਈਆਂ ਨੇ ਤਸਵੀਰਾਂ, ਸਮਝਣ ਵਾਲਾ ਸਮਝ ਸਕਦਾ। ਆਹ ਦੇਖੋ, ਆਹ ਤਸਵੀਰਾਂ ਬਣੀਆਂ ਹੋਈਆਂ ਨੇ। ਦੋਸਤੋ, ਇਹ ਨੇ ਖੰਡਾਲਾ ਗੁਫਾ, ਯਾਨੀ ਕਿ ਪੁਰਾਣੀਆਂ ਗੁਫਾਵਾਂ। ਇਹਨਾਂ 'ਚ ਕੌਣ ਰਹਿੰਦਾ ਸੀ, ਕੀ ਗੱਲਬਾਤ ਹੈ, ਸਾਰੀ ਦੱਸਾਂਗੇ ਤੁਹਾਨੂੰ। ਗੁਫਾਵਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਉੜੀਸਾ 'ਚ ਪੈਂਦੀਆਂ ਨੇ, ਇਹ ਉੜੀਸਾ ਦੀਆਂ ਗੁਫਾਵਾਂ ਨੇ। ਇਹ ਤੁਹਾਨੂੰ ਗੁਫਾਵਾਂ ਦਿਖਾਉਂਦੇ ਹਾਂ ਸਾਰੀਆਂ। ਆਹ ਦੇਖ ਸਕਦੇ ਹੋ ਜੀ, ਅੰਦਰ ਤੱਕ ਬਣੀਆਂ ਹੋਈਆਂ ਨੇ, ਕਿ ਲੱਖਾਂ ਸਾਲ ਪੁਰਾਣੀਆਂ ਦੱਸੀਆਂ ਜਾ ਰਹੀਆਂ ਨੇ। ਉਦੋਂ ਕਹਿੰਦੇ ਵੀ ਜੇ ਕਹਿ ਦਈਏ ਮਨੁੱਖ ਹੋਂਦ 'ਚ ਆਇਆ ਤੇ ਜਦੋਂ ਦੀਆਂ ਬਣੀਆਂ ਹੋਈਆਂ ਨੇ। ਪਤਾਲਪੁਰੀ ਗੁਫਾ,
ਜਿਵੇਂ ਪਿੰਡਾਂ ਦੇ ਆਪਣੇ ਕੱਚੇ ਕੋਠੇ ਹੁੰਦੇ ਨੇ, ਇਸ ਤਰ੍ਹਾਂ ਦੀਆਂ ਇਹ ਗੁਫਾ ਨੇ ਪੁਰਾਣੀਆਂ।
ਪਤਾਲਪੁਰੀ ਗੁਫਾ ਪੱਥਰਾਂ ਦੇ ਵਿੱਚ ਹੀ ਕੱਢ ਕੇ, ਵਿੱਚ ਹੀ ਕੱਢ ਕੇ ਬਣਾਈਆਂ ਹੋਈਆਂ ਨੇ ਇਹ। ਆਹ ਇਹਨਾਂ 'ਚ ਹੀ ਵੱਡੀ ਕਲਾ ਜੀ।
ਬਣਾਉਣ ਵਾਲਿਆਂ ਦੀ ਬਹੁਤ ਵੱਡੀ ਕਲਾ ਇਹ। ਹਾਂ,
ਆਹ ਦੇਖੋ, ਕਾਲਾ ਪੱਥਰ ਹੈ ਉੱਪਰੋਂ।
ਕਿਉਂਕਿ ਇਹ ਕਿਸੇ ਚੰਗੇ।
ਸਤਿ ਸ੍ਰੀ ਅਕਾਲ ਦੋਸਤੋ, ਆਜੋ ਲਵੇ ਜੇ ਲੈ ਆਓ ਥੋੜਾ ਜਿਹਾ। ਦੇਖ ਸਕਦੇ ਹੋ, ਤੁਹਾਨੂੰ ਵਿਖਾ ਰਹੇ ਹਾਂ ਇਸ ਵਕਤ ਉੜੀਸਾ, ਉੜੀਸਾ ਦੀ ਰਾਜਧਾਨੀ ਦੇ ਵਿੱਚ ਖੜੇ ਸੀਗੇ। ਤੁਹਾਨੂੰ ਕੱਲ ਨੂੰ ਬਹੁਤ ਕੁਝ ਹੋਰ ਵੀ ਦਿਖਾਵਾਂਗੇ, ਪਰ ਇੱਥੇ ਦੇਖੋ, ਆਹ ਦੇਖ ਸਕਦੇ ਹੋ ਪੁਰਾਤਨ, ਪਤਾ ਨਹੀਂ ਕਿੰਨੀਆਂ ਲੱਖਾਂ ਸਾਲਾਂ ਦਾ ਇਹ ਬਣਿਆ ਹੋਇਆ ਸਿਸਟਮ ਹੈ ਉਰੇ। ਗੁਫਾਵਾਂ ਕਹਿੰਦੇ ਨੇ ਇਹਨਾਂ ਨੂੰ। ਪੂਰੀ ਗੱਲਬਾਤ ਤੁਹਾਨੂੰ ਵਿਖਾਉਣੇ, ਅੱਗੇ ਜੁੜੇ ਰਹੋ, ਵੀਡੀਓ ਸ਼ੇਅਰ ਵੀ ਕਰ ਦਿਓ ਚਲਦੇ ਚਲਦੇ। ਆਹ ਦੇਖ ਸਕਦੇ ਹੋ ਜੀ, ਲਵੇ ਜਾ ਕੇ ਵੀ ਦਿਖਾਵਾਂਗੇ ਤੁਹਾਨੂੰ। ਗੁਫਾਵਾਂ ਦੇਖੋ, ਬਹੁਤ ਵੱਡੀ ਦੇਖ ਸਕਦੇ ਹੋ ਜੀ। ਇੱਥੇ ਬਹਿੰਦੇ ਸੀ ਕੋਈ ਸੰਤ ਕਹਿ ਲਓ, ਮਹਾਂਪੁਰਸ਼ ਕਹਿ ਲਓ, ਜੋ ਵੀ ਰਹਿੰਦੇ ਸੀਗੇ। ਆਹ ਦੇਖੋ ਜੀ, ਆਹ ਗੁਫਾਵਾਂ ਦੇ ਵਿੱਚ ਅੱਗੇ ਤੱਕ ਦੇਖੋ, ਤੇ ਉਹ ਗੁਫਾ ਬਣੀ ਹੋਈ ਹੈ ਜੀ ਉੱਪਰ, ਦੇਖ ਸਕਦੇ ਹੋ। ਗੁਫਾਵਾਂ ਦੇਖੋ ਜੀ, ਉਹ ਗੁਫਾ ਬਣੀ ਹੋਈ ਹੈ ਜੀ। ਗੁਫਾ ਬਣੀਆਂ ਹੋਈਆਂ ਨੇ ਪਹਾੜ ਦੇ ਵਿੱਚ ਇਸੇ ਤਰ੍ਹਾਂ ਪੁਰਾਤਨ, ਜੇ ਕਹਿ ਦਈਏ ਹਜ਼ਾਰਾਂ ਸਾਲਾਂ ਦੀਆਂ ਪੁਰਾਣੀਆਂ ਪੁਰਾਣੀਆਂ ਗੁਫਾਵਾਂ ਬਣਾਈਆਂ ਹੋਈਆਂ ਨੇ। ਆਹ ਦੇਖੋ, ਪੁਰਾਤਨੇ ਗੁਫਾਵਾਂ ਨੇ, ਕੋਈ ਪਹਿਲਾਂ ਕੋਈ ਰਿਸ਼ੀਆਂ ਮੁਨੀਆਂ ਨੇ, ਵਿੱਚ ਸ਼ੇਰ ਬਣੇ ਹੋਏ ਨੇ, ਦੇਖੋ ਹਾਥੀ ਬਣੇ ਹੋਏ ਨੇ, ਹੈਂ ਕਿਵੇਂ ਪੱਥਰ ਕੱਟ ਕੇ ਪੁਰਾਣੇ ਹੀ ਬਣੇ ਹੋਏ ਨੇ। ਕੋਈ ਦੇਖ ਵੀ ਰਹੇ ਨੇ ਵੀ ਹਜ਼ਾਰਾਂ ਸਾਲ ਪੁਰਾਣੇ ਹੋ ਸਕਦੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਸੀਂ ਗੁਫਾਵਾਂ ਦੇਖੋ ਵੀ ਪੁਰਾਤਨ ਗੁਫਾਵਾਂ ਬਣੀਆਂ ਹੋਈਆਂ ਨੇ ਇਹ। ਦੋਸਤੋ, ਕਿਆ ਬਾਤ ਹੈ, ਪੁਰਾਤਨ, ਪਤਾ ਨਹੀਂ ਕਿੰਨਾ ਕੁ ਸਮਾਂ ਕੌਣ ਰਹਿ ਕੇ ਚਲੇ ਗਏ ਉਰੇ। ਆਹ ਦ੍ਰਿਸ਼ ਦੇਖੇ ਹੀ ਬਣਦਾ ਹੈ। ਪਹਾੜੀ ਦੇ ਉੱਪਰ ਟੀਸੀ ਤੇ, ਟੀਸੀ ਦੇ ਉੱਪਰ ਦੇਖ ਸਕਦੇ ਹੋ ਤਸਵੀਰਾਂ।
ਦੋਸਤੋ, ਗੁਫਾਵਾਂ ਦੇਖ ਰਹੇ ਹੋ ਤੁਸੀਂ, ਪੁਰਾਤਨ ਹਜ਼ਾਰਾਂ ਸਾਲ ਪੁਰਾਣੀਆਂ ਪੱਥਰ ਵੱਢ ਕੇ ਗੁਫਾਵਾਂ, ਜਿਨ੍ਹਾਂ 'ਚ ਲੋਕ ਰਹਿੰਦੇ ਸੀ। ਇਹਨਾਂ 'ਚ ਹੁਣ ਬੋਧੀ ਰਹਿੰਦੇ ਸੀ, ਰਿਸ਼ੀ ਰਹਿੰਦੇ ਸੀ, ਕੌਣ ਰਹਿੰਦੇ ਸੀ ਇਹ ਵੀ ਤੁਹਾਨੂੰ ਦੱਸਾਂਗੇ। ਪਰ ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਇਸ ਵਕਤ ਖੋਜ ਖਬਰ ਦੇ ਉੱਤੇ ਦੇਖ ਰਹੇ ਹੋ ਤੁਸੀਂ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਹਾੜ ਹੈ ਬਹੁਤ ਉੱਚਾ, ਕਾਲਾ ਪਹਾੜ ਕਹਿ ਸਕਦੇ ਹਾਂ, ਕੱਟ ਕੇ ਬਣਾਈਆਂ ਹੋਈਆਂ ਨੇ, ਕੱਟ ਕੇ ਬਣਾਈਆਂ ਹੋਈਆਂ ਗੁਫਾਵਾਂ ਨੇ ਇਹ, ਬਹੁਤ ਜ਼ਿਆਦਾ ਗੁਫਾਵਾਂ ਨੇ। ਦੇਖ ਸਕਦੇ ਹੋ ਤਸਵੀਰਾਂ, ਲੱਖਾਂ ਲੋਕ ਇੱਥੇ ਦੇਖਣ ਆਉਂਦੇ ਨੇ। ਜਿੱਥੇ ਪਾਣੀ ਲੱਗਦਾ ਬਾਹਰੋਂ ਪਹਾੜੀ ਪਹਾੜ ਕਾਲਾ ਯਾਨੀ ਕਿ ਕਹਿ ਦਈਏ, ਪਰ ਅੰਦਰ ਪਤਾ ਨਹੀਂ ਕਿਹੜੇ ਕਿਹੜੇ ਰਿਸ਼ੀ ਮੁਨੀ ਰਹਿ ਕੇ ਚਲੇ ਗਏ ਇੱਥੇ। ਆਹ ਦੇਖੋ, ਆਹ ਪਹਾੜ ਕੱਟ ਕੇ ਬਣੀਆਂ ਹੋਈਆਂ ਨੇ ਤੇ ਮੁਰੰਮਤ ਵੀ ਵੇਲੇ ਵੇਲੇ ਸਫਾਈ ਮਾੜੀ ਮੋਟੀ ਹੁੰਦੀ ਰਹਿੰਦੀ ਹੈ, ਹੱਥ ਪੱਲਾ ਬੁਰਸ਼ ਵਗੈਰਾ ਕਹਿ ਦਿਓ ਜਿਵੇਂ ਵੱਜਦਾ ਰਹਿੰਦਾ। ਪਰ ਆਹ ਦੇਖੋ ਤਸਵੀਰਾਂ ਦੇਖੋ, ਇਹਨਾਂ ਦੇ ਅੰਦਰ ਰਹਿੰਦੇ ਸੀਗੇ। ਆਹ ਦੇਖੋ, ਦੇਖ ਸਕਦੇ ਹੋ ਜੀ ਤਸਵੀਰਾਂ। ਇਹਨਾਂ ਉੱਪਰ ਵੀ ਗੁਫਾਵਾਂ ਦੇਖੋ ਬਣੀਆਂ ਹੋਈਆਂ ਨੇ ਬਹੁਤ। ਇਹਨਾਂ ਗੁਫਾਵਾਂ ਦੇ ਅੰਦਰ ਦੇਖ ਸਕਦੇ ਹੋ। ਆਹ ਦੇਖੋ ਜੀ ਕਿਵੇਂ ਕੱਢ ਕੇ ਵੱਢ ਕੇ ਆਪਦਾ ਰਹਿਣ ਬਸੇਰਾ ਕਿਵੇਂ ਬਣਾਇਆ ਸੀ ਰਿਸ਼ੀਆਂ ਮੁਨੀਆਂ ਨੇ, ਜਾਂ ਕਹਿ ਦਿਓ ਕਿਸੇ ਨੇ ਵੀ, ਜਾਂ ਉਸ ਟਾਈਮ ਬੋਧੀ ਜ਼ਿਆਦਾ ਬਣਾਉਂਦੇ ਸੀ, ਬੋਧੀ ਪਹਾੜ ਕੱਟ ਕੇ ਬਹੁਤ ਜ਼ਿਆਦਾ ਬਣਾਉਂਦੇ ਸੀਗੇ, ਜੋ ਬੋਧੀ ਭਿਕਸ਼ੂ ਕਹਿੰਦੇ ਨੇ ਆਪਾਂ ਰਹਿੰਦੇ ਸੀਗੇ। ਆਹ ਦੇਖੋ ਅੱਗੇ ਬਣਾਏ ਹੋਏ ਕੱਟ ਵੱਢ ਕੇ ਸਾਰਾ ਅੰਦਰ ਰਹਿائش ਵਾਸਤੇ। ਆਹ ਦੇਖੋ ਬਹੁਤ ਵਧੀਆ ਕਲਾਕ੍ਰਿਤੀ ਉਸ ਵਕਤ ਦਾ ਸਿਸਟਮ। ਇਹਨਾਂ ਦੇ ਅੰਦਰ ਗੁਫਾਵਾਂ ਦੇ ਫਿਰ ਰਹਿੰਦੇ ਸੀਗੇ ਆਨੰਦ ਨਾਲ ਜੀਵਨ ਬਤੀਤ, ਵੱਖਰਾ ਜੀਵਨ। ਉੱਪਰ ਹਜ਼ਾਰਾਂ ਫੁੱਟ ਉੱਪਰ ਬਣੀਆਂ ਹੋਈਆਂ ਨੇ ਇਹ। ਆਹ ਦੇਖੋ ਆਹ ਕੀ ਚੀਜ਼ ਹੈ, ਇਹ ਵੀ ਕੱਟ ਕੇ ਜੇ ਬਣਿਆ ਹੋਇਆ ਕੁਛ ਪਾਣੀ ਪੂਣੀ, ਪਰ ਵੱਖਰੀ ਚੀਜ਼ ਹੈ, ਵੱਖਰੀ ਹੈ। ਪਤਾਲਪੁਰੀ ਗੁਫਾ ਇਹਦਾ ਨਾਂ ਦਿੱਤਾ ਗਿਆ, ਪਤਾਲਪੁਰੀ ਗੁਫਾ। ਇਸੇ ਤਰ੍ਹਾਂ ਆਹ ਗੁਫਾਵਾਂ ਆ ਗਈਆਂ ਜੀ। ਜੀ ਕਰਦਾ ਦੇਖੀਏ ਜਾ, ਦੇਖੀਏ ਜਾ, ਦੇਖੀਏ ਜਾ। ਇਹ ਆ ਗਈਆਂ ਜੀ, ਉੱਪਰ ਆ ਗਈਆਂ ਜੀ।
ਦੋਸਤੋ, ਕਿੱਡਾ ਵੱਡਾ ਸਿਸਟਮ ਇਤਿਹਾਸ ਲੁਕਿਆ ਪਿਆ ਜੇ ਕਹਦੇ ਆ। ਦੇਖੋ, ਜਿਵੇਂ ਸਾਡੇ ਗੇਟਾਂ ਮੂਹਰੇ ਦੇਲੀ ਹੁੰਦੀ ਸੀ ਅੱਗੇ ਹੈਂ, ਉਸ ਤਰ੍ਹਾਂ ਗੁਫਾਵਾਂ ਨੇ ਇਹ ਪਹਾੜ ਕੱਟ ਕੇ ਬਣੀਆਂ ਹੋਈਆਂ। ਕਿਹਦੀਆਂ ਨੇ ਅੱਡੋ ਅੱਡ ਨਾਂ ਦਿੱਤੇ ਗਏ ਨੇ, ਪਰ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ। ਦੇਖ, ਇਹਨਾਂ ਦੇ ਅੰਦਰ ਵੀ ਇੱਕ ਬਰਾਂਡੇ ਨੂੰ ਛੱਤ ਤਾਂ ਨੀਵੀਂ ਹੈ, ਛੱਤ ਤਾਂ ਸਾਰੀ ਸਾਢੇ ਚਾਰ ਪੰਜ ਫੁੱਟ, ਸਾਢੇ ਚਾਰ ਫੁੱਟ ਤੇ ਹੋਊ, ਪੰਜ ਫੁੱਟ ਤੇ। ਆਹ ਦੇਖੋ, ਇਹ ਗੁਫਾ ਇਸ ਤਰ੍ਹਾਂ ਬਣੀਆਂ ਹੋਈਆਂ ਨੇ, ਪੁਰਾਣੀਆਂ ਗੁਫਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਆ। ਬੰਦਾ ਵੀ ਬਣਾਇਆ ਹੋਇਆ, ਉੱਪਰੋਂ ਗਲ ਥੋੜ੍ਹਾ ਜਿਹਾ ਉੱਪਰੋਂ ਕੱਟਿਆ ਕਟਿਆ ਗਿਆ। ਆਹ ਦੇਖੋ, ਬੰਦੇ ਦਾ ਰੂਪ ਦਿੱਤਾ ਗਿਆ। ਇਹ ਬਹੁਤ ਦੁਨੀਆ ਦੇਖਣ ਆਉਂਦੀ ਆ। ਉਹਦੇ ਉੱਪਰ ਵੀ ਬਣੀਆਂ ਹੋਈਆਂ ਨੇ। ਆਹ ਦੇਖੋ, ਆਹ ਬਣੀਆਂ ਹੋਈਆਂ ਨੇ, ਤੁਹਾਨੂੰ ਉੱਪਰ ਦਿਖਾਈਆਂ, ਉੱਪਰ ਵੀ ਨੇ। ਆਹ ਦੇ ਆਹ ਚੀਜ਼ਾਂ ਵੀ ਬਣੀਆਂ ਹੋਈਆਂ ਨੇ, ਤਸਵੀਰਾਂ, ਸਮਝਣ ਵਾਲਾ ਸਮਝ ਸਕਦਾ। ਆਹ ਦੇਖੋ, ਆਹ ਤਸਵੀਰਾਂ ਬਣੀਆਂ ਹੋਈਆਂ ਨੇ। ਆਹ ਦੇਖੋ, ਆਹ ਜਿਵੇਂ ਪੀਂਢੀ ਬਣੀ ਹੁੰਦੀ ਹੈ, ਪੈਂਡੀ ਆਪਾਂ ਧਰਨ ਨੂੰ ਕੁਛ ਐਂ ਬਣੀ ਹੋਈ ਹੈ। ਅਤੇ ਆਹ ਗੁਫਾਵਾਂ ਅੰਦਰ ਜੀ ਇਸ ਤਰ੍ਹਾਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤਸਵੀਰਾਂ। ਆਹ ਵਿਚਾਲੇ ਕੰਧ ਕੱਢ ਕੇ ਫੇਰ ਮੋਗਾ ਜਿਹਾ ਕੱਢਿਆ ਹੋਇਆ ਦੇਖੋ। ਪਰਲੀ ਗੁਫਾ ਨੂੰ ਗੱਲਬਾਤ ਕਰਨ ਨੂੰ ਆਪ 'ਚ ਜਾਂ ਤਾਂ, ਪਰ ਆਹ ਦੇਖੋ, ਆਹ ਦੇਲੀਆਂ ਹੀ ਆ ਕਹਿ ਦਈਏ, ਪੱਥਰ ਕੱਟ ਕੇ। ਆਹ ਕੌਲੇ ਦੇਖੋ ਉਸ ਵਕਤ ਦੇ। ਹੂੰ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਬਣੀਆਂ ਹੋਈਆਂ ਨੇ, ਅੱਡੋ ਅੱਡ ਨਾਂ ਦਿੱਤੇ ਗਏ ਨੇ। ਆਹ ਦੇਖੋ ਜੀ, ਕਿਵੇਂ ਪਹਾੜ ਕੱਟ ਕੇ ਉੱਪਰ ਗੁਫਾ ਬਣੀ ਹੋਈ ਆ। ਉਹ ਦੇਖੋ, ਉੱਪਰ ਬਣੀ ਹੋਈ ਹੈ। ਆਹ ਦੇਖੋ ਜੀ, ਉੱਪਰ ਗੁਫਾ ਬਣੀ ਹੋਈ ਹੈ। ਇਹਨੂੰ ਵੀ ਰਸਤਾ ਹੈਗਾ ਸੀਗਾ ਪੌੜੀਆਂ ਵਾਲਾ, ਤੁਹਾਨੂੰ ਦਿਖਾਉਂਦੇ ਆ ਵੀ। ਆਹ ਦੇਖੋ ਜੀ ਗੁਫਾ, ਗੁਫਾ ਬਣੀ ਹੋਈ ਹੈਗੀ ਪੁਰਾਣੀ। ਆ ਦੇਖੋ, ਪਹਾੜ ਕੱਟ ਕੇ ਗੁਫਾਵਾਂ ਬਣੀਆਂ ਹੋਈਆਂ ਨੇ। ਵੀਡੀਓ ਸ਼ੇਅਰ ਕਰੀ ਜਾਇਓ। ਤੁਸੀਂ ਵੇਖਦੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਦੇਖੋ, ਪਾਣੀ ਖੜਿਆ ਹੋਇਆ, ਸ਼ਾਇਦ ਅੰਦਰ ਪੈਰ ਧੋ ਕੇ ਅੰਦਰ ਵੜਨ ਦਾ ਜੋ ਸਾਡੇ ਹੁੰਦਾ ਅੱਜ ਵੀ ਸਿਸਟਮ ਹੈਗਾ ਅੱਜ ਆਦੇ ਵੀ ਪੈਰ ਧੋ ਕੇ, ਹੱਥ ਧੋ ਕੇ ਅੰਦਰ ਜਾਇਆ ਜਾਵੇ, ਸਫਾਈ ਰੱਖੀ ਜਾਵੇ। ਇਹ ਗੁਫਾ ਇਸ ਹਿਸਾਬ ਦੇ ਨਾਲ ਬਣੀ ਹੋਈ ਹੈ। ਇਹ ਇਕੱਲੀ ਗੁਫਾ ਦੇ ਅੰਦਰ ਆਇਆ, ਇਹ ਇਹ ਵੱਖਰੀ ਗੁਫਾ ਇਹ। ਆਹ ਦੇਖੋ, ਇਹਦੇ ਹੇਠਾਂ ਜਿਵੇਂ ਚਰਨ ਕੁੰਡ ਬਣਿਆ ਹੁੰਦਾ ਹੱਥ ਪੈਰ ਧੋਣ ਨੂੰ, ਇਸ ਤਰ੍ਹਾਂ ਬਣਿਆ ਹੋਇਆ ਇਹ ਗੁਫਾ। ਗੁਫਾ ਵੀ ਵੱਖਰੀ ਹੈ ਇਹ। ਆਹ ਦੇਖੋ, ਦੇਖ ਸਕਦੇ ਹੋ ਤਸਵੀਰਾਂ। ਦੇਖੋ, ਪਾਣੀ ਪਤਾ ਨਹੀਂ ਕਿੱਦਾਂ ਕਿੱਦਾਂ ਖੜਾ ਹੈ, ਕਿਵੇਂ। ਇੱਥੇ ਤਾਂ ਪਾਣੀ ਆਉਣ ਦਾ ਮਤਲਬ ਹੀ ਨਹੀਂ, ਪਰ ਪੁਰਾਤਨ ਗੁਫਾਵਾਂ ਬਣਾਈਆਂ ਹੋਈਆਂ ਨੇ ਇਹ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੁਰਾਤਨ ਗੁਫਾਵਾਂ ਬਣੀਆਂ ਹੋਈਆਂ ਨੇ ਤੇ ਆਹ ਸਾਹਮਣੇ ਬਣੀ ਹੋਈ ਹੈ ਜੀ ਉੱਪਰ। ਬਹੁਤ ਦੁਨੀਆ ਦੇਖਣ ਆਉਂਦੀ ਹੈ। ਦੇਖ ਸਕਦੇ ਹੋ ਦੋਸਤੋ ਗੁਫਾਵਾਂ, ਗੁਫਾਵਾਂ ਦੇਖੋ ਤੁਸੀਂ ਵੀ ਕਿਵੇਂ ਰਹਿੰਦੇ ਸੀਗੇ ਉਰੇ, ਕਿਵੇਂ ਬਣਾਈਆਂ, ਪੂਰਾ ਸਿਸਟਮ ਹਿਸਾਬ ਲਾਓ ਤੁਸੀਂ। ਹੈਂ, ਦੇਖੋ ਕਿੱਥੇ ਰਹਿੰਦੇ ਸੀਗੇ। ਇਸੇ ਤਰ੍ਹਾਂ ਦਰਜਨਾਂ ਗੁਫਾਵਾਂ ਇੱਥੇ ਬਣੀਆਂ ਹੋਈਆਂ ਨੇ। ਪਹਾੜ ਕੱਟ ਕੇ ਗੁਫਾਵਾਂ ਜੇ ਕਹਿ ਦਈਏ। ਆਹ ਕੌਲੇ ਤਾਂ ਬਾਅਦ ਚ ਖੜੇ ਕਰੇ ਨੇ ਡਿੱਗਣ ਤੋਂ ਉੱਪਰੋਂ, ਵੀ ਪਹਾੜ ਕਈ ਵਾਰੀ ਉੱਤੋਂ ਪੱਥਰ ਡਿੱਗ ਜੇ, ਪਰ ਉਹ ਪੁਰਾਤਨ ਨੇ ਉੱਪਰਲੇ। ਕੁਛ ਨਵੇਂ ਲਾਉਣੇ ਪੈਂਦੇ ਨੇ ਵੀ ਖਰਾਬ ਨਾ ਹੋਵੇ ਪੁਰਾਤਨ ਚੀਜ਼। ਦੇਖੋ, ਆਹ ਪੁਰਾਣੀਆਂ ਨੇ, ਆਹ ਹਜ਼ਾਰਾਂ ਸਾਲ ਪੁਰਾਣਾ ਸਿਸਟਮ ਹੈ। ਆਹ ਦੇ ਗੁਫਾਵਾਂ ਬਣੀਆਂ ਹੋਈਆਂ, ਇੱਥੇ ਰਹਿੰਦੇ ਸੀ। ਪਹਾੜ ਹੈ ਉੱਪਰ ਇਹ ਬਹੁਤ ਜ਼ਿਆਦਾ ਉੱਚਾ। ਆਹ ਪਹਾੜਾਂ ਨੂੰ ਕੱਟ ਕੇ ਬਣਾਈਆਂ ਹੋਈਆਂ ਗੁਫਾਵਾਂ ਨੇ। ਲਓ ਆਨੰਦ ਦੇਖੋ ਦੋਸਤੋ, ਬਹੁਤ ਦੂਰੋਂ ਦੂਰੋਂ ਦੁਨੀਆ ਦੇਖਣ ਆਈ ਹੈ।
ਗੁਲਜ਼ਾਰ ਸਿੰਘ ਧਾਲੀਵਾਲ।
ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਦੇ ਜਗ੍ਹਾ ਅਸੀਂ ਖੜੇ ਹਾਂ। ਏਅਰਪੋਰਟਿੰਗ ਤੁਹਾਨੂੰ ਗੁਲਜ਼ਾਰ ਸਿੰਘ ਜੀ ਧਾਲੀਵਾਲ ਉਹ ਕਰ ਰਹੇ ਆ ਰਿਪੋਰਟਿੰਗ, ਤੇ ਅਸੀਂ ਜਿਹੜੀ ਭੁਵਨੇਸ਼ਵਰ ਦੇ ਬੱਸ ਸਟੈਂਡ ਤੋਂ, ਰੇਲਵੇ ਸਟੇਸ਼ਨ ਤੋਂ ਸਾਢੇ ਨੌ ਕਿਲੋਮੀਟਰ ਦੂਰ ਖੜੇ ਹਾਂ। ਮੈਂ ਕਾਮਰੇਡ ਨਿਰਮਲ ਸਿੰਘ ਛੱਜਲਵੱਡੀ ਜਿਹੜਾ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਿਹਾ। ਔਰ ਇਹ ਦੋ ਜਗ੍ਹਾ ਖੰਡੇਗਿਰੀ ਔਰ ਉਦੇਗਿਰੀ, ਇਹ ਦੋ ਜਗ੍ਹਾ ਜਿੱਥੇ ਖੜੇ ਹਾਂ ਅਸੀਂ। ਇਹ ਸਾਹਮਣੇ ਮੇਰੇ ਪਿੱਛੇ ਪੁਰਾਤੱਤਵ ਵਿਭਾਗ ਦੀਆਂ ਤੁਸੀਂ ਜਿਹੜੀਆਂ ਉਹ ਵੇਖ ਰਹੇ ਹੋ ਗੁਫਾਵਾਂ, ਜਿਨ੍ਹਾਂ ਤੇ ਮਨੁੱਖ ਨੇ, ਉਹ ਸਾਹਮਣੇ ਹਾਥੀ, ਹਾਥੀ ਗੁਲਜ਼ਾਰ ਜੀ ਵਿਖਾਇਓ। ਇਹ ਹਜ਼ਾਰਾਂ ਸਾਲ ਪਹਿਲਾਂ ਜਿਹੜੀ ਆ ਉਹ ਮਨੁੱਖ ਦੀ ਕਲਾਕ੍ਰਿਤੀ ਹੈ, ਮਨੁੱਖ ਦੇ ਹੱਥਾਂ ਦੀ ਜਿਹੜੀ ਆ ਘੜੀਆਂ ਹੋਈਆਂ ਮੂਰਤੀਆਂ ਨੇ ਆਪਣੇ ਹੱਥ ਨਾਲ, ਹਜ਼ਾਰਾਂ ਸਾਲ ਪੁਰਾਣੀਆਂ ਇਹ ਗੁਫਾਵਾਂ ਨੇ ਜਿਹੜੀਆਂ ਸੁਰੱਖਿਅਤ ਰੱਖੀਆਂ ਗਈਆਂ। ਸ਼ਾਂਤਮਈ ਜਿਹੜੀ ਆ ਰੁੱਖ ਹੈ, ਚਾਰ ਚੁਫੇਰੇ ਦੇ ਜੰਗਲ ਹੈ ਔਰ ਇਹਨਾਂ ਵਾਤਾਵਰਨ ਇੱਥੇ ਸ਼ਾਂਤੀ ਭਰਪੂਰ ਹੈ। ਵੀ ਸੱਚੀ ਮੈਂ ਤੇ ਕਹਿੰਦਾ ਵੀ ਮੇਰੇ ਤੋਂ ਗੁਲਜ਼ਾਰ ਦੇ ਵੀ ਅੱਜ ਜਿਹੜੀ ਰਿਪੋਰਟਿੰਗ ਸਾਥੀ ਕਰ ਰਹੇ ਆ ਗੁਲਜ਼ਾਰ ਜੀ ਧਾਲੀਵਾਲ, ਉਹ ਵੀ ਕਹਿ ਰਹੇ ਆ ਵੀ ਮਨ ਨੂੰ ਅੱਜ ਐ ਸਕੂਨ ਮਿਲਿਆ, ਠੰਡਕ ਮਿਲੀ ਆ। ਤੇ ਮੈਂ ਤੁਹਾਡੇ ਤੋਂ ਸਾਰੇ ਤੋਂ ਇਹੀ ਆਸ ਰੱਖਦਾ ਵੀ ਤੁਸੀਂ ਆਪਣੇ ਆਪਣੇ ਮੋਬਾਈਲਾਂ ਤੇ ਵੇਖ ਕੇ ਵੀ ਇਸ ਵੀਡੀਓ ਦਾ ਆਨੰਦ ਮਾਣੋਗੇ ਔਰ ਬਾਕੀਆਂ ਨੂੰ ਵੀ ਜਿਹੜਾ ਹੈ ਇਹ ਵੀਡੀਓ ਸ਼ੇਅਰ ਕਰੋਗੇ, ਤਾਂ ਕਿ ਭੁਵਨੇਸ਼ਵਰ ਦੇ ਇਸ ਖੰਡਾਗਿਰੀ ਦੇ ਜਿਹੜੇ ਆ ਲੋਕ ਉਦੇਗਿਰੀ ਤੇ ਖੰਡਾਗਿਰੀ ਦੇ ਜਿਹੜੇ ਉਹ ਦਰਸ਼ਨ ਕਰ ਸਕਣ, ਉਹਨੂੰ ਵੇਖ ਸਕਣ, ਉਹਦਾ ਆਨੰਦ ਮਾਣ ਸਕਣ। ਧੰਨਵਾਦ ਸਾਥੀ।